ਇਹ ਤੁਹਾਡੇ ਸਾਹਮਣੇ ਤਸਵੀਰ ਹੈ ਸੋਹਣੇ ਸੁਨੱਖੇ ਚੰਗੇ ਭਲੇ ਸਰਦਾਰ ਸਾਹਿਬ ਹੀਰਾ ਸਿੰਘ ਦੀ ਤੇ ਇਹ ਇਹਨਾਂ ਦਾ ਆਈਡੀ ਕਾਰਡ, ਡਿਪਟੀ ਵਾਰਡਨ ਯਾਨੀ ਕਿ ਪੰਜਾਬ ਪੁਲਿਸ ਦੇ DSP ਹੀਰਾ ਸਿੰਘ। ਪਰ ਜਨਾਬ ਹੈਰਾਨੀ ਦੀ ਗੱਲ ਸੁਣੋ, ਇੱਥੇ ਇਹ ਆਈਡੀ ਕਾਰਡ ਜਾਅਲੀ ਹੈ ਤੇ ਹੀਰਾ ਸਿੰਘ ਕੋਈ DSP ਨਹੀਂ ਹੈ ਬਲਕਿ ਠੱਗ ਹੈ, ਜੋ ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀਆਂ ਮਾਰਦਾ ਸੀ, ਪੈਸੇ ਦੱਬ ਲੈਂਦਾ ਸੀ ਤੇ ਇਸ ਦੇ ਨਾਲ ਇਸ ਦਾ ਇੱਕ ਸਾਥੀ ਵੀ ਸੀ ਜੋ ਇਹ ਸਭ ਕਰਨ 'ਚ ਇਸ ਦੀ ਮਦਦ ਕਰਦਾ ਸੀ। ਤੇ ਠੱਗੀਆਂ ਮਾਰਦੇ ਸਨ ਆਪਣਾ ਜਾਅਲੀ ਆਈਡੀ ਕਾਰਡ ਦਿਖਾ ਕੇ, ਤੇ ਲੋਕ ਵਿਚਾਰੇ ਕੀ ਕਰਨ, ਹੁਣ ਪੰਜਾਬ ਪੁਲਿਸ ਦੇ DSP ਨਾਲ ਪੰਗਾ ਕੌਣ ਲਵੇ। ਪਰ ਹੁਣ ਹੀਰਾ ਸਿੰਘ ਨੂੰ ਆਖਿਰਕਾਰ Amritsar ਪੁਲਿਸ ਨੇ ਕਾਬੂ ਕਰ ਲਿਆ ਹੈ। ਤੇ ਕਿਵੇਂ ਇਹ ਜਾਅਲੀ DSP ਪੁਲਿਸ ਦੇ ਅੜਿੱਕੇ ਚੜ੍ਹਿਆ ਤੇ ਕੀ ਕੀ ਬਰਾਮਦ ਹੋਇਆ, ਆਓ ਇਸ ਦੇ ਬਾਰੇ ਤੁਹਾਨੂੰ ਦੱਸਦੇ ਹਾਂ।
ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਫਿਲਮਾਂ ਤੇ ਡਰਾਮਿਆਂ ਨੂੰ ਕਾਪੀ ਕਰਦੇ ਨੇ ਲੋਕ। ਇਸੇ ਤਰ੍ਹਾਂ ਦਾ ਮਾਮਲਾ ਇੱਕ Amritsar ਦੇ ਵਿੱਚ ਸਾਹਮਣੇ ਆਇਆ, ਨਕਲੀ DSP ਫੜਿਆ ਗਿਆ। ਗੱਲਬਾਤ ਕਰਦੇ ਹਾਂ, ਪੰਜਾਬ ਪੁਲਿਸ ਦੇ ਅ, ਅਧਿਕਾਰੀ ਸਾਡੇ ਨਾਲ ਮੌਜੂਦ ਨੇ। ਸਰ, ਕੀ ਮਾਮਲਾ ਸੀ ਸਾਰਾ?
ਇਹ ਕੱਲ ਸਾਢੇ ਗਿਆਰਾਂ ਬਾਰਾਂ ਵਜੇ ਨਾ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਤੇ ਜਿਹੜੀ ਸਪੈਸ਼ਲ ਨਾਕਾਬੰਦੀ ਹੁੰਦੀ ਆ, ਨਾਕਾਬੰਦੀ ਕੀਤੀ ਗਈ ਸੀ। ਇਹ ਗੱਡੀ ਦੇ ਵਿੱਚ ਨਾ ਮਤਲਬ ਵੀ ਇੱਕ ਦੋ ਰੌਂਡ ਲਾਏ, ਗੱਡੀ ਨੇ ਘੁੰਮੀ। ਸਾਨੂੰ ਡਾਊਟ ਹੋਇਆ ਵੀ ਇਹ ਗੱਡੀ ਜਿਹੜੀ ਆ ਵੀ ਕਿਸੇ ਕਾਰਨ ਘੁੰਮ ਰਹੀ ਆ, ਹੋ ਸਕਦਾ ਕੋਈ ਕ੍ਰਾਈਮ ਕਰੇ, ਵੀ ਕੌਣ ਆ ਇਹਦੇ ਵਿੱਚ। ਤੇ ਫਿਰ ਅਸੀਂ ਰੋਕੀ ਗੱਡੀ ਤੇ ਇਹਨਾਂ ਰੋਕੀ ਤੇ ਰੋਕ ਕੇ ਨਾਂ ਪਤਾ ਪੁੱਛਿਆ। ਜਿਹਨੇ ਆਪਣਾ ਨਾਂ ਦੱਸਿਆ ਵੀ ਮੇਰਾ ਨਾਂ ਹੀਰਾ ਸਿੰਘ ਆ, ਮੈਂ DSP ਆ। ਤੇ ਅਸੀਂ ਉਸਨੂੰ ਸ਼ੱਕ ਹੋ ਗਈ ਵੀ ਹੀਰਾ ਸਿੰਘ DSP ਆਪਣੀ ਕਿਹੜੇ ਡਿਪਾਰਟਮੈਂਟ ਦੇ DSP, ਉਹ ਪੰਜਾਬ ਪੁਲਿਸ ਵਿੱਚ ਉਹ ਜਾਂ ਹੋਰ ਕਿਸੇ ਡਿਪਾਰਟਮੈਂਟ ਵਿੱਚ। ਉਹ ਕਾਫੀ ਮੁਸ਼ੱਕਤ ਨਾਲ ਨਾ ਇੱਕ ਆਇਡੈਂਟੀ ਕਾਰਡ ਕੱਢ ਕੇ ਵਿਖਾਇਆ, ਜੋ ਵੀ ਉਹ ਸਹੀ ਨਹੀਂ ਜਾਪਿਆ ਆਇਡੈਂਟੀ ਕਾਰਡ। ਫਿਰ ਇਹਦੀ ਅਸੀਂ ਤਲਾਸ਼ੀ ਲਈ। ਤਲਾਸ਼ੀ ਕਰਨ 'ਤੇ ਇੱਕ ਇਹਨਾਂ ਕੋਲੋਂ ਰਿਵਾਲਵਰ ਨਿਕਲ ਆਇਆ ਤੇ ਉਹਦਾ ਲਾਇਸੈਂਸ ਹੈ ਨਾ। ਉਹ ਤੋਂ ਇਲਾਵਾ ਇਹਨਾਂ ਦੇ ਕੋਲ ਤੀਹ ਰੌਂਦ ਨਿਕਲ ਆਏ, ਤਿੰਨ ਸੌ ਪੰਦਰਾਂ ਬੋਰ ਦਾ ਪਟਾ ਨਿਕਲ ਆਇਆ, ਇੱਕ ਬਾਰਾਂ ਬੋਰ ਦੇ ਕਾਰਤੂਸ ਇਹਨਾਂ ਦੇ ਕੋਲੋਂ ਨਿਕਲ ਆਏ, ਇੱਕ ਪਟਾ ਉਹ ਨਿਕਲ ਆਇਆ। ਫਿਰ ਇਹਨਾਂ ਕੋਲ ਇੱਕ ਹੋਰ ਰਿਵਾਲਵਰ ਤੇ ਇੱਕ ਆਇਡੈਂਟੀ ਕਾਰਡ ਨਿਕਲ ਆਇਆ। ਉਹ ਜਿਹੜਾ ਆਇਡੈਂਟੀ ਕਾਰਡ ਆ ਉਹ ਪੰਜਾਬ ਪੁਲਿਸ ਦਾ ਇੱਕ ਸਾਡੇ ਇੱਕ ਹੌਲਦਾਰ ਦਾ ਨਿਕਲਿਆ, ਕਹਿੰਦਾ ਇਹ ਮੇਰਾ ਪੀ ਐਸ ਓ ਆ। ਉਹ ਜਿਹੜਾ ਆਇਡੈਂਟੀ ਕਾਰਡ ਵੀ ਆ ਉਹ ਵੀ ਜਾਅਲੀ ਆ। ਉਹ ਪੀ ਐਸ ਓ ਜਿਹੜਾ ਸਾਡੇ ਮਹਿਕਮੇ ਵਿੱਚ ਕੋਈ ਇਸ ਨਾਂ ਦਾ ਮੈਂ ਪਤਾ ਕਰਾਇਆ, ਇਸ ਨਾਂ ਦਾ, ਸਨ ਆਫ ਨਾਂ ਦਾ ਕੋਈ ਵੀ ਬੰਦਾ ਜਿਹੜਾ ਵਾ ਪੀ ਐਸ ਓ ਪੰਜਾਬ ਪੁਲਿਸ ਵਿੱਚ ਨਹੀਂ ਹੈਗਾ। ਉਹ ਹਜੇ ਭਗੌੜਾ ਵਾ, ਉਹ ਤੋਂ ਫੜ ਕੇ ਉਹਨੂੰ ਕੋਲ ਫੜ ਕੇ ਪਤਾ ਲੱਗੂਗਾ ਕੀ ਗੱਲਬਾਤ ਆ। ਇਹ ਵੇਖਣ 'ਚ ਇਹ ਆਇਆ ਵਾ ਤਫਤੀਸ਼ ਦੌਰਾਨ ਵੀ ਇਹ ਇੱਦਾਂ ਗੱਡੀ ਨੂੰ ਨੀਲੀ ਬੱਤੀ ਲਾ ਕੇ ਤੇ ਜਿਹੜੇ ਭੋਲੇ ਭਾਲੇ ਲੋਕ ਆ ਉਹਨਾਂ ਨੂੰ ਆਪਣੇ ਸ਼ਿਕਾਰ ਬਣਾ ਲੈਂਦੇ ਆ ਵੀ ਤੁਹਾਡਾ ਬੰਦਾ ਨਿਊਜ਼ੀਲੈਂਡ ਭੇਜ ਦਾਂਗੇ ਜਾਂ ਕਿਸੇ ਨੌਕਰੀ 'ਤੇ ਲਵਾ ਲਾਂਗੇ। ਤੇ ਉਹਦੇ ਕਰਕੇ ਕਈ ਵਾਰੀ ਬੱਚੇ ਇਹਨਾਂ ਦੇ ਝਾਂਸੇ 'ਚ ਆ ਕੇ ਇਹਨਾਂ ਨੂੰ ਥੋੜ੍ਹੇ ਬਹੁਤੇ ਪੈਸੇ ਦੇ ਲੈਂਦੇ ਆ। ਇਹ ਫਿਰ ਜਦੋਂ ਪੈਸੇ ਲੈ ਕੇ ਤੇ ਉਹਨਾਂ ਨੂੰ ਖਰਾਬ ਕਰਦੇ ਰਹਿੰਦੇ ਕਾਫੀ ਕਾਫੀ ਸਮਾਂ ਵੀ ਤੂੰ ਅੱਜ ਹੋ ਜਾਊਗਾ ਤੁਹਾਡਾ, ਕੱਲ੍ਹ ਕੰਮ ਹੋ ਜਾਊਗਾ। ਉਹ ਫਿਰ ਕੰਮ ਇਹਨਾਂ ਦਾ ਹੁੰਦਾ ਨਹੀਂ ਗਾ। ਇਹ ਸਾਰੀ ਜਿੱਥੋਂ ਤੱਕ ਤਫਤੀਸ਼ ਚੱਲੀ ਆ ਵੀ ਇਹ ਜਿਹੜਾ ਬੰਦਾ ਫੜਿਆ ਗਿਆ ਵਾ, ਇਹਦਾ ਇਹਦਾ ਨਾਂ ਹੀਰਾ ਸਿੰਘ ਆ, ਹੀਰਾ ਸਿੰਘ ਸਨ of Kulwant Singh, ਪਿੰਡ ਵੱਡਾ ਉਸਮਾ, ਥਾਣਾ ਮਹਿਤਾ ਵਾ। ਤੇ ਜਿਹੜਾ ਇਹਨੇ ਬੋਡੀਗਾਰਡ ਰੱਖਿਆ ਵਾ ਆਪਣੇ ਨਾਲ, ਉਹ ਸੁਖਵਿੰਦਰ ਸਿੰਘ ਆ, ਉਹ ਵੀ ਮੋਗੇ ਵਾਲੇ ਪਾਸੇ ਦਾ ਰਹਿਣ ਵਾਲਾ ਵਾ। ਉਹ ਵੀ ਇਸ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਇਹ ਦੋਨੇ ਜਿਹੜੇ ਬੰਦੇ ਆ ਕਿਸੇ ਕਿਸਮ ਦੇ ਕਿਸੇ ਡਿਪਾਰਟਮੈਂਟ ਨਾਲ ਸੰਬੰਧਿਤ ਨਹੀਂ ਗੇ, ਆਪੂ ਹੀ ਇਹ DSP ਬਣੇ ਆ ਤੇ ਲੋਕਾਂ ਨਾਲ ਠੱਗੀਆਂ ਮਾਰਦੇ।
ਕੀ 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 ਬਰਾਮਦਗੀ ਇਹਨਾਂ ਕੋਲ ਹੋਈ ਹੈ, ਕੀ ਕੀ ਲੱਭਿਆ ਵਾ ਤੇ ਇਹਨਾਂ ਨੂੰ ਹੁਣ ਤੱਕ ਜੇਲ੍ਹ ਭੇਜ ਦਿੱਤਾ ਗਿਆ?
ਹਾਂ, ਜਿਹੜਾ ਤੇ ਹੈਗੇ ਨੇ ਹੀਰਾ ਸਿੰਘ, ਹੀਰਾ ਸਿੰਘ ਤੇ ਮੌਕਾ ਤੇ ਫੜੇ ਗਏ ਨੇ। ਉਹਨਾਂ ਕੋਲੋਂ ਦੋ ਰਿਵਾਲਵਰ ਮਿਲੇ ਨੇ ਤੇ ਇੱਕ ਪੈਂਤੀ ਰੌਂਦ ਮਿਲੇ ਆ ਇਹਨਾਂ ਕੋਲੋਂ ਉਹਦੇ ਤਿੰਨ ਸੌ ਪੰਦਰਾਂ ਬੋਰ ਦੇ, ਤੇ ਬਾਰਾਂ ਬੋਰ ਦੇ ਵੀਹ ਰੌਂਦ ਮਿਲੇ ਆ ਤੇ ਦੋ ਰਿਵਾਲਵਰ ਮਿਲੇ ਆ ਬੱਤੀ ਬੋਰ ਦੇ। ਹੋਰ ਇਹਨਾਂ ਕੋਲੋਂ ਇਹਨਾਂ ਦਾ ਜਾਅਲੀ ਡਰਾਈਵਿੰਗ ਲਾਇਸੈਂਸ ਮਿਲਿਆ ਵਾ, ਜਾਅਲੀ ਇਹਨਾਂ ਦੇ ਕੋਲੋਂ ਇੱਕ ਉਸ ਹੌਲਦਾਰ ਦਾ ਇਹਨਾਂ ਕੋਲੋਂ ਆਇਡੈਂਟੀ ਕਾਰਡ ਜਿਹੜਾ ਵਾ ਉਹ ਜਾਅਲੀ ਮਿਲਿਆ ਵਾ। ਇਹਦਾ ਆਪਣਾ ਵੀ ਆਇਡੈਂਟੀ ਕਾਰਡ ਇੱਕ DSP ਦਾ ਮਿਲਿਆ ਵਾ, ਜਿਹਦੇ ਬਾਰੇ ਅਸੀਂ ਪੜਚੋਲ ਕਰਾਵਾਂਗੇ ਵੀ ਇਹ DSP ਦਾ ਆਇਡੈਂਟੀ ਕਾਰਡ ਜਿਹੜਾ ਕਿਸ ਤਰ੍ਹਾਂ ਬਣਿਆ ਵਾ, ਇਹ ਆਪਣੇ ਆਪ ਨੂੰ DSP ਕਹਾਉਂਦਾ ਵਾ।
ਕਿੰਨੀਆਂ ਕੁ ਠੱਗੀਆਂ ਜਿਹੜੀਆਂ ਵਾ ਸਾਹਮਣੇ ਆ ਚੁੱਕੀਆਂ ਵਾ ਇਹਨਾਂ ਨੇ ਮਾਰੀਆਂ, ਕਿਉਂਕਿ ਤੁਹਾਡੀ ਹਿਰਾਸਤ ਵਿੱਚ ਬੰਦਾ ਰਿਹਾ ਤੇ ਉਹਨੇ ਪੁੱਛਗਿੱਛ ਕਰਨ ਦੇ ਉੱਤੇ ਕੀ ਕੀ ਮੰਨਿਆ ਉਹ?
ਅਜੇ ਤੱਕ ਨਾ ਸਾਡੇ ਕੋਲ ਇਹ ਇਹ ਰਾਤ ਦੀ ਗੱਲ ਆ, ਅਜੇ ਅੱਜ ਇਹਨੂੰ ਪੇਸ਼ ਕਰਨ ਗਏ ਆ। ਹੁਣ ਇਹਦਾ ਰਿਮਾਂਡ ਲੈ ਕੇ ਇਹਦੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਊਗੀ। ਬਾਕੀ ਕੰਪਲੇਂਟਾਂ ਨੂੰ ਵੀ ਅਸੀਂ ਪਬਲਿਸ਼ ਕੀਤਾ ਵਾ, ਜੇ ਕਿਸੇ ਨੂੰ ਵੀ ਕੰਪਲੇਂਟ ਹੋਵੇ ਸਾਡੇ 'ਤੇ ਅਪਰੋਚ ਕਰ ਸਕਦਾ ਵਾ। ਜਿੰਨੀਆਂ ਵੀ ਕੰਪਲੇਂਟਾਂ ਹੋਣਗੀਆਂ ਉਹਨਾਂ ਸਾਰੀਆਂ ਦਾ ਤਹਿਕੀਕਾਤ ਬੜੀ ਬਰੀਕੀ ਨਾਲ ਕੀਤਾ ਜਾਊਗਾ।
ਤੁਹਾਨੂੰ ਲੱਗਦਾ ਕਿ ਪਹਿਲੇ ਵੀ ਕੁਝ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਏ ਸੀ, ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਸੀ ਕੁਝ ਇਸ ਤਰ੍ਹਾਂ ਦੇ ਸ਼ਖਸ ਜਿਹੜੇ ਇਸ ਤਰ੍ਹਾਂ ਠੱਗੀਆਂ ਮਾਰਦੇ ਸੀ ਵੱਡੇ ਅਫਸਰ ਬਣ ਕੇ? ਲੱਗਦਾ ਵਾ ਕਿ ਪੰਜਾਬ ਪੁਲਿਸ ਵੱਲੋਂ ਢਿੱਲ ਵਾ ਥੋੜ੍ਹੀ ਬਹੁਤੀ, ਜਿਹੜਾ ਇਸ ਤਰ੍ਹਾਂ ਦੇ ਲੋਕ ਠੱਗੀਆਂ ਮਾਰਨ ਵਿੱਚ ਪਿੱਛੇ ਨਹੀਂ ਹਟਦੇ?
ਦਰਅਸਲ ਕਈ ਵਾਰੀ ਨਾ ਜਦੋਂ ਛੋਟੇ ਕਰਮਚਾਰੀ ਨਾਕੇ 'ਤੇ ਖੜ੍ਹੇ ਹੁੰਦੇ ਆ ਜਾਂ ਇਸ ਬੰਦੇ ਨੇ ਇਹਦੀ ਪਰਸਨੈਲਿਟੀ ਇੱਦਾਂ ਦੀ ਕੀਤੀ ਸੀ, ਲਾਲ ਬੂਟ ਪਾਏ ਸੀ, ਸਟਿੱਕ ਫੜੀ ਹੋਈ ਸੀ, ਉਸ ਤਰ੍ਹਾਂ ਕਈ ਵਾਰੀ ਮੁਲਾਜ਼ਮ, ਛੋਟੇ ਮੁਲਾਜ਼ਮ ਝੱਕ ਜਾਂਦੇ ਆ ਸ਼ਾਇਦ ਇਹ ਮੁਲਾਜ਼ਮ ਹੀ ਨਾ ਹੋਵੇ। ਫਿਰ ਵੀ ਜਦੋਂ ਉਹਨਾਂ ਨੂੰ ਡਾਊਟ ਹੋਇਆ, ਫਿਰ ਵੀ ਉਹਨਾਂ ਘੇਰਿਆ, ਮੈਨੂੰ ਬੁਲਾਇਆ, ਫਿਰ ਮੈਂ ਵੀ ਉਹਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਵੀ DSP ਆ ਤੇ ਕਿਸੇ ਡਿਪਾਰਟਮੈਂਟ 'ਤੇ ਤਾਂ ਹੋਣਾ ਚਾਹੀਦਾ ਹੀ ਆ ਨਾ। ਆਮ ਤੌਰ 'ਤੇ ਕਈ ਵਾਰੀ ਪੁਲਿਸ ਨੂੰ ਇਹ ਝਾਕਾ ਦੇ ਜਾਂਦੇ ਆ ਵੀ ਅਸੀਂ DSP ਆ, ਛੋਟਾ ਮੁਲਾਜ਼ਮ ਕਈ ਵਾਰੀ ਡਰ ਜਾਂਦਾ ਵਾ ਸ਼ਾਇਦ ਕਿਤੇ DSP ਨਾ ਹੋਵੇ। ਜਦ ਕਿ ਚੈੱਕ ਹੁੰਦਾ ਰਹਿਣਾ ਚਾਹੀਦਾ ਵਾ, ਭਾਵੇਂ ਕੋਈ ਵੀ ਹੋਵੇ। ਨੀਲੀ ਬੱਤੀ ਤਾਂ ਪੰਜਾਬ ਸਰਕਾਰ ਨੇ ਵੈਸੇ ਹੀ ਅਧਿਕਾਰਤ ਤੌਰ 'ਤੇ ਬੰਦ ਕੀਤੀ ਹੋਈ ਆ, ਅਜੇ ਵੀ ਇਹਨੇ ਗੱਡੀ ਦੇ ਉੱਤੇ ਨੀਲੀ ਬੱਤੀ ਲੱਗੀ ਹੋਈ ਆ, ਇਹ ਇਸ ਤਰ੍ਹਾਂ ਹੀ ਘੁੰਮਦਾ।
ਤਮਾਮ ਤਰ੍ਹਾਂ ਦੀਆਂ ਗੱਲਾਂ ਗੱਲਬਾਤ ਕੀਤੀ ਉਹਨਾਂ ਦੇ ਨਾਲ ਤੇ ਜਾਣਿਆ ਵਾਂ ਕਿ ਜਿਹੜਾ ਸ਼ਖਸ ਨੂੰ ਫੜਿਆ ਗਿਆ ਨਕਲੀ DSP ਬਣ ਕੇ ਲੋਕਾਂ ਦੇ ਨਾਲ ਠੱਗੀਆਂ ਦਾ ਲਗਾਤਾਰ ਸਿਲਸਿਲਾ ਉਹਦੇ ਵਿੱਚ ਚਾਲੂ ਸੀ ਤੇ ਨਾਲ ਉਹਨੇ ਆਪਣੇ ਗਨਮੈਨ ਵੀ ਰੱਖਿਆ ਸੀ ਤੇ ਲਗਾਤਾਰ ਲੋਕ ਉਹਨਾਂ ਦੇ ਝਾਂਸੇ ਵਿੱਚ ਫਸ ਰਹੇ ਸੀ। ਪੰਜਾਬ ਪੁਲਿਸ ਵੱਲੋਂ ਕਾਬੂ ਕਰਕੇ ਜੇਲ੍ਹ ਵਿੱਚ ਭੇਜ ਦਿੱਤਾ ਗਿਆ।
Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।